ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਟਾਈਮ ਬਹੁਤ ਹੋ ਗਿਆ, ਨੌਂ ਵੱਜ ਗਏ, ਹੁਣ ਫ੍ਰੀ ਹੋਏ ਆ ਅਜੇ। ਸਾਰਾ ਦਿਨ ਭੱਜ ਭਜਾਈ ਚੱਲਦੀ ਰਹੀ। ਤੇ ਇੱਕ ਐਂ ਦੱਸਿਓ ਵੀ ਕਿੰਨਾ ਕਿੰਨਾ ਦੇ ਪਿੰਡ, ਸ਼ਹਿਰ, ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਅੱਜ ਬਾਰਿਸ਼ ਹੋਈ ਹੈ। ਆਪਣੇ ਦੇਖੋ ਫਰੀਦਕੋਟ ਬਾਰਿਸ਼ ਹੋਈ ਹੈ। ਜਦੋਂ ਬਾਰਿਸ਼ ਹੋਈ ਉਦੋਂ ਆਪਾਂ ਘਰ ਨਹੀਂ ਸੀ, ਕਿਉਂਕਿ ਉਦੋਂ ਆਪਾਂ ਜੌਬ ਤੇ ਸੀ ਕੋਟਕਪੂਰੇ, ਤੇ ਕੋਟਕਪੂਰੇ ਭੋਰਾ ਵੀ ਬਾਰਿਸ਼ ਨਹੀਂ ਹੋਈ। ਤੇ ਜਦੋਂ ਮੈਂ ਕੋਟਕਪੂਰੇ ਤੋਂ ਵਾਪਸ ਆਈ ਛੁੱਟੀ ਹੋਣ ਤੋਂ ਬਾਅਦ, ਤੇ ਇੱਥੇ ਬਾਰਿਸ਼ ਨਹੀਂ ਸੀ। ਇਸ ਕਰਕੇ ਆਪਾਂ ਨੂੰ ਤਾਂ ਅੱਜ ਬਾਰਿਸ਼ ਮਿਲੀ ਨਹੀਂ ਹੈਗੀ, ਪਰ ਕਹਿੰਦੇ ਨੇ ਕਿ ਫਰੀਦਕੋਟ ਬਾਰਿਸ਼ ਹੋਈ ਹੈ। ਬੀਬੀ ਦੱਸਦੀ ਸੀ, ਕਹਿੰਦੀ ਅੱਜ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਤੇ ਪਰ ਆਪਾਂ ਦੇਖੀ ਨਹੀਂ ਹੈ ਉਹ। ਤੇ ਤੁਸੀਂ ਵੀ ਦੱਸਿਓ, ਮੈਨੂੰ ਲੱਗਦਾ ਵੀ ਅੱਜ ਕਈ ਥਾਈਂ ਹੋਈ ਹੈ, ਪਰ ਸਾਡੇ ਕੋਟਕਪੂਰੇ ਨਹੀਂ ਹੋਈ ਤੇ ਫਰੀਦਕੋਟ ਦੀ ਆਪਾਂ ਦੇਖੀ ਨਹੀਂ ਹੈ। ਠੀਕ ਹੈ ਜੀ। ਤੇ ਲਓ ਜੀ, ਅੱਜ ਆਪਾਂ ਵਲੌਗ ਜਿਹੜਾ ਲੈ ਕੇ ਆਏ ਆ ਉਹ ਹੈਗਾ, ਇੱਕ ਭੈਣ ਦਾ ਆਇਆ ਸੀਗਾ ਕਮੈਂਟ ਕਿ ਐਕਨੇ ਦੀ ਪ੍ਰੋਬਲਮ ਹੈਗੀ ਹੈ, ਕਿੱਲ, ਮੁਹਾਸੇ, ਦਾਗ ਧੱਬੇ ਫੇਸ ਦੇ ਉੱਪਰ। ਠੀਕ ਹੈ ਜੀ। ਤੇ ਉਹਦੇ ਰਿਲੇਟਡ ਵੀ ਆਪਾਂ ਵਲੌਗ ਲੈ ਕੇ ਆਏ ਆ। ਤੇ ਮੇਨਲੀ ਆਪਣਾ ਹੈਗਾ ਕਿ ਫਟਕੜੀ ਦੇ ਕਿਹੜੇ-ਕਿਹੜੇ ਕਾਰਨਾਮੇ ਹੁੰਦੇ ਨੇ, ਫਟਕੜੀ ਕੀ ਕੀ ਕਾਰਨਾਮੇ ਕਰਦੀ ਹੈ ਤੇ ਇਹਨੂੰ ਵਰਤਣਾ ਕਿਵੇਂ ਹੈਗਾ। ਅੱਜ ਮੈਂ ਤੁਹਾਨੂੰ ਉਹਦੇ ਬਾਰੇ ਦੱਸਦੀ ਹਾਂ ਥੋੜਾ ਜਿਹਾ। ਫਟਕੜੀ ਦੇ ਜੀ ਬਹੁਤ ਸਾਰੇ ਫਾਇਦੇ ਨੇ। ਇੱਕ ਤਾਂ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਅੱਜ ਕੱਲ੍ਹ ਨਾ ਲੋਕਾਂ ਦੇ, ਲੇਡੀਜ਼ ਦੇ ਫੇਸ ਦੇ ਉੱਪਰ ਜਿਹੜੇ ਹੇਅਰ ਨੇ, ਫੇਸ਼ੀਅਲ ਹੇਅਰ, ਉਹ ਬਹੁਤ ਜ਼ਿਆਦਾ ਹੋ ਰਹੇ ਨੇ। ਹਾਰਮੋਨਲ ਪ੍ਰੋਬਲਮ ਲਾ ਲਓ ਹਨਾ, ਜੋ ਪਤਾ ਨਹੀਂ ਹੋਰ ਇਸ ਤੋਂ ਇਲਾਵਾ ਕੀ ਹੋ ਸਕਦਾ ਹੈ, ਕਿ ਅੱਜ ਕੱਲ੍ਹ ਥੋੜਾ ਜ਼ਿਆਦਾ ਹੀ ਹੋ ਰਿਹਾ ਹੈ। ਗਰਲਸ ਦੇ ਫੇਸ ਦੇ ਉੱਪਰ ਵੀ ਵਾਲ ਬਹੁਤ ਆਉਂਦੇ ਨੇ, ਮੋਟੇ-ਮੋਟੇ ਵੀ ਹੋ ਜਾਂਦੇ ਨੇ। ਕਈ ਵਾਰੀ ਆਪਾਂ ਕਿਸੇ ਤਰ੍ਹਾਂ ਕੋਈ ਰੇਜ਼ਰ ਮਾਰ ਲੈਂਦਾ, ਕੋਈ ਥਰੈਡਿੰਗ ਕਰਦਾ, ਉਹਦੇ ਨਾਲ ਫਿਰ ਮੋਟੇ ਵੀ ਹੋਣ ਲੱਗ ਜਾਂਦੇ ਨੇ। ਪਰ ਘਬਰਾਉਣ ਦੀ ਲੋੜ ਨਹੀਂ ਹੈਗੀ, ਵਾਲਾਂ ਨੂੰ ਲੈ ਕੇ ਬਿਲਕੁਲ ਨਹੀਂ ਘਬਰਾਉਣ ਦੀ ਲੋੜ, ਕਿਉਂਕਿ ਵਾਲ ਜਿਹੜੇ ਉਹ ਫਟਕੜੀ ਨਾਲ ਠੀਕ ਹੋ ਜਾਂਦੇ ਨੇ। ਤੁਸੀਂ ਫਟਕੜੀ ਨੂੰ ਗਿੱਲੀ ਕਰ ਲਿਓ, ਫਟਕੜੀ ਨੂੰ ਗਿੱਲੀ ਕਰਕੇ ਪਾਣੀ ਨਾਲ ਜਿੱਥੇ ਜਿੱਥੇ ਵੀ ਤੁਹਾਡੇ ਵਾਲ ਨੇ ਉੱਥੇ ਦੋ ਤਿੰਨ ਮਿੰਟ ਇਸ ਤਰ੍ਹਾਂ ਉਹਨੂੰ ਲਾਉਣਾ ਹੈਗਾ, ਮਲਣਾ ਹੈਗਾ ਫਟਕੜੀ ਨੂੰ। ਜੇ ਤੁਹਾਡੇ ਕੋਲੇ ਉਹ ਵਾਲੀ ਫਟਕੜੀ ਤੁਹਾਨੂੰ ਨਹੀਂ ਮਿਲ ਰਹੀ, ਮੈਂ ਪਹਿਲਾਂ ਵੀ ਵਲੌਗ ਪਾਇਆ ਸੀਗਾ ਕਿ ਫਟਕੜੀ ਹੈ ਜਿਹੜੀ ਇੱਕ ਟਿੱਕੀ ਜਿਹੀ ਹੁੰਦੀ ਹੈ, ਇੱਕ ਪਲੇਨ, ਜਿਵੇਂ ਸਾਬਣ ਦੀ ਟਿੱਕੀ ਹੁੰਦੀ ਹੈ, ਉਸ ਤਰ੍ਹਾਂ ਦੀ ਮਿਲ ਜਾਂਦੀ ਹੈ, ਤੇ ਉਹਦੇ ਨਾਲ ਤੁਸੀਂ ਆਪਣੇ ਫੇਸ ਦੇ ਉੱਪਰ ਮਲਣਾ ਹੈਗਾ ਜਿੱਥੇ ਜਿੱਥੇ ਵਾਲ ਨੇ। ਪਰ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਜਾਂ ਫੋਨ ਵੀ ਆਏ ਕਿ ਉਹ ਵਾਲੀ ਫਟਕੜੀ ਸਾਨੂੰ ਮਿਲਦੀ ਨਹੀਂ ਹੈ। ਚਲੋ ਜੇ ਉਹ ਵੀ ਨਹੀਂ ਮਿਲਦੀ ਹੈਗੀ ਤਾਂ ਹਰ ਸਮੱਸਿਆ ਦਾ ਕੋਈ ਨਾ ਕੋਈ ਹੱਲ ਤਾਂ ਹੁੰਦਾ ਹੀ ਹੈ। ਫਟਕੜੀ ਦਾ ਪਾਊਡਰ ਮਿਲ ਜਾਂਦਾ ਤੇ ਜਾਂ ਘਰੇ ਪੀਸ ਲਓ, ਤੇ ਉਹ ਪਾਊਡਰ ਜਿਹੜਾ ਉਹਨੂੰ ਪਾਣੀ ਦੇ ਵਿੱਚ ਮਿਕਸ ਕਰ ਲਓ। ਜਿਵੇਂ ਥੋੜਾ ਜਿਹਾ ਜਿੰਨਾ ਕੁ ਪਾਣੀ ਲਿਆ, ਡਬਲ ਪਾਣੀ ਲੈ ਲਓ, ਔਰ ਫਟਕੜੀ ਅੱਧਾ ਚਮਚ ਲਿਆ ਤਾਂ ਦੋ ਚਮਚ ਪਾਣੀ ਦੇ ਲੈ ਲਓ, ਠੀਕ ਹੈ। ਉਹਦਾ ਇੱਕ ਪੇਸਟ ਬਣ ਜਾਊਗਾ। ਫਿਰ ਉਹਨੂੰ ਤੁਸੀਂ ਆਪਣੇ ਫੇਸ ਦੇ ਉੱਪਰ ਇਦਾਂ ਹਲਕਾ ਹਲਕਾ ਰਗੜਨਾ ਹੈਗਾ, ਦੋ ਚਾਰ ਮਿੰਟ ਉਹਨੂੰ ਰਗੜੀ ਚੱਲੋ। ਉਸ ਤੋਂ ਬਾਅਦ ਦੋ ਤਿੰਨ ਮਿੰਟ ਉਹਨੂੰ ਸੁੱਕਣ ਦਿਓ, ਤੇ ਉਸ ਤੋਂ ਬਾਅਦ ਫਿਰ ਤੁਸੀਂ ਉਹਨੂੰ ਉਤਾਰ ਦੇਣਾ, ਫੇਸ ਆਪਣਾ ਸਾਫ਼ ਕਰ ਲੈਣਾ। ਠੀਕ ਹੈ ਜੀ। ਇਹ ਤਾਂ ਹੋ ਗਈ ਵਾਲਾਂ ਦੀ ਗੱਲ।
ਕਿਉਂਕਿ ਵਾਲ ਇਹਦੇ ਨਾਲ ਰਹਿੰਦੇ ਹੀ ਨਹੀਂ ਹੈਗੇ। ਇਹ ਕੀ ਕਰਦਾ ਕਿ ਵਾਲਾਂ ਦੀਆਂ ਜੜ੍ਹਾਂ ਨੂੰ ਕਮਜ਼ੋਰ ਕਰ ਦਿੰਦਾ। ਜਿਨ੍ਹਾਂ ਦੇ ਤਾਂ ਹੈਗੀ ਹੈ ਲੂਈ, ਲੂਈ ਤਾਂ ਵੈਸੇ ਹੀ ਬਹੁਤ ਜਲਦੀ ਹਟ ਜਾਂਦੀ ਹੈ। ਜਿਨ੍ਹਾਂ ਦੇ ਥੋੜੇ ਮੋਟੇ ਵਾਲ ਨੇ, ਉਹ ਮੋਟੇ ਵਾਲ ਜਿਹੜੇ ਹੌਲੀ ਹੌਲੀ ਉਹ ਪਤਲੇ ਹੋਣਗੇ। ਪਤਲੇ ਹੁੰਦੇ ਹੁੰਦੇ ਉਹਨਾਂ ਦੀਆਂ ਜੜ੍ਹਾਂ ਬਿਲਕੁਲ ਕਮਜ਼ੋਰ ਹੋ ਜਾਣਗੀਆਂ। ਜਦੋਂ ਬਿਲਕੁਲ ਕਮਜ਼ੋਰ ਹੋ ਜਾਣਗੀਆਂ ਤੇ ਵਾਲ ਜਿਹੜੇ ਉਹ ਗਰੋ ਕਰਨੋਂ ਹੀ ਹਟ ਜਾਣਗੇ। ਸੋ ਵਾਲਾਂ ਦਾ ਜਿਹੜਾ ਸੋਲੂਸ਼ਨ ਹੈਗਾ ਉਹ ਫੇਸ਼ੀਅਲ ਹੇਅਰ ਦਾ ਉਹ ਇਹ ਹੈਗਾ, ਠੀਕ ਹੈ ਜੀ। ਤੇ ਇੱਕ ਹੈਗਾ ਕਿੱਲ ਮੁਹਾਸੇ, ਜੋ ਵੀ ਫੋੜੇ ਫਿੰਸੀਆਂ, ਐਕਨੇ ਤੇ ਦਾਗ ਧੱਬੇ ਫੇਸ ਦੇ ਉੱਪਰ, ਉਹਨਾਂ ਸਾਰਿਆਂ ਲਈ ਤੁਸੀਂ ਗੁਲਾਬ ਜਲ ਦੇ ਵਿੱਚ ਪਾ ਲਓ ਇਹਨੂੰ। ਗੁਲਾਬ ਜਲ ਦੇ ਵਿੱਚ ਇਹਦਾ ਥੋੜਾ ਜਿਹਾ ਪਾਊਡਰ ਪਾਓ ਚੁਟਕੀ ਕੁ, ਤੇ ਉਹ ਤੁਸੀਂ ਆਪਣੇ ਫੇਸ ਤੇ ਲਾਓ। ਜਾਂ ਤੁਸੀਂ ਜੇ ਤੁਹਾਡੇ ਕੋਲੇ ਉਹ ਟਿੱਕੀ ਵਾਲੀ ਹੈਗੀ ਹੈ ਤਾਂ ਗੁਲਾਬ ਜਲ ਦੇ ਵਿੱਚ ਭਿਉਂ ਕੇ ਆਪਣੇ ਜਿੱਥੇ ਜਿੱਥੇ ਫਿੰਸੀਆਂ ਨੇ, ਦਾਗ ਨੇ, ਜੋ ਵੀ ਹੈ ਕਿੱਲ ਮੁਹਾਸੇ ਨੇ, ਉਹਨਾਂ ਦੇ ਉੱਪਰ ਤੁਸੀਂ ਇਹਨੂੰ ਲਾ ਕੇ ਰੱਖਣਾ। ਜਾਂ ਇਹਦਾ ਪੇਸਟ ਬਣਾ ਲਓ ਗੁਲਾਬ ਜਲ ਦੇ ਵਿੱਚ, ਤੇ ਉਹਦਾ ਅਸਰ ਥੋੜਾ ਜ਼ਿਆਦਾ ਹੁੰਦਾ। ਮੈਂ ਤਾਂ ਗੁਲਾਬ ਜਲ ਕਹਿ ਰਹੀ ਹਾਂ ਕਿਉਂਕਿ ਉਹਦਾ ਅਸਰ ਪਾਣੀ ਨਾਲੋਂ ਜ਼ਿਆਦਾ ਹੁੰਦਾ। ਤਾਂ ਜਿੱਥੇ ਤੁਹਾਡੇ ਫੋੜੇ ਫਿੰਸੀਆਂ ਜੋ ਵੀ ਫੇਸ ਦੇ ਉੱਪਰ ਹੈ, ਉਹਨਾਂ ਦੇ ਉੱਪਰ ਤੁਸੀਂ ਉਹਦਾ ਪੇਸਟ ਹੈ ਜਿਹੜਾ ਉਹ ਲਾਓ। ਥੋੜੀ ਦੇਰ ਲਾ ਕੇ ਰੱਖੋ ਉਹਨੂੰ, ਦਸ ਕੁ ਮਿੰਟ ਲਾ ਕੇ ਰੱਖੋ। ਜਦੋਂ ਸੁੱਕ ਜੇ ਤੁਸੀਂ ਉਹਦੀ ਸਪਰੇਅ ਮਾਰ ਲਓ ਗੁਲਾਬ ਜਲ ਦੀ, ਥੋੜੀ ਦੇਰ ਹੋਰ ਲਾ ਕੇ ਰੱਖੋ ਉਹਨੂੰ, ਤੇ ਦਿਨਾਂ ਦੇ ਵਿੱਚ ਹੀ ਤੁਹਾਡੇ ਜਿਹੜੀ ਐਕਨੇ ਦੀ ਪ੍ਰੋਬਲਮ ਹੈ, ਪਿੰਪਲਸ ਦੀ ਪ੍ਰੋਬਲਮ ਹੈ, ਦਾਗਾਂ ਦੀ ਪ੍ਰੋਬਲਮ ਹੈ, ਉਹ ਸਾਰੀ ਸੋਲਵ ਹੋਣ ਲੱਗ ਜੂਗੀ, ਠੀਕ ਹੈ ਜੀ। ਇਹ ਹੈਗੀ ਆ ਕਿ ਐਕਨੇ ਦੀ ਪ੍ਰੋਬਲਮ ਕਾਹਦੇ ਨਾਲ ਠੀਕ ਹੁੰਦੀ ਹੈ, ਫੇਸ਼ੀਅਲ ਹੇਅਰ ਕਾਹਦੇ ਨਾਲ ਠੀਕ ਹੁੰਦੇ ਆ। ਇੱਕ ਮੈਨੂੰ ਕੱਲ ਪਰਸੋਂ ਹੀ ਇੱਕ ਭੈਣ ਦਾ ਬਾਹਰੋਂ ਆਇਆ ਸੀਗਾ ਮੈਸੇਜ, ਉਹ ਕਹਿੰਦੇ ਵੀ ਡੈਂਡਰਫ ਵਾਸਤੇ ਕੋਈ ਰੈਮਡੀ ਦੱਸੋ। ਡੈਂਡਰਫ ਵਾਸਤੇ ਬਹੁਤ ਕਾਮਯਾਬ ਹੈ ਜੀ ਇਹ ਫਟਕੜੀ, ਜਿਹਨੂੰ ਐਲਮ ਕਹਿ ਦਿੰਦੇ ਆਪਾਂ, ਹਨਾ। ਇਹਨੂੰ ਕੀ ਕਰਨਾ, ਤੁਸੀਂ ਸ਼ੈਂਪੂ ਜਿਹੜਾ ਵੀ ਯੂਜ਼ ਕਰਦੇ ਹੋ ਉਹਦੇ ਵਿੱਚ ਇੱਕ ਚੁਟਕੀ ਹੈ ਜਿਹੜੀ ਉਹ ਇਹਦੀ ਪਾ ਲਓ ਫਟਕੜੀ ਦੀ, ਐਲਮ ਦੀ, ਤੇ ਤੁਸੀਂ ਉਹਦੇ ਨਾਲ ਆਪਣਾ ਹੇਅਰ ਵਾਸ਼ ਕਰੋ ਤੇ ਬਹੁਤ ਜਲਦੀ ਜਿਹੜੀ ਡੈਂਡਰਫ ਹੈਗੀ ਹੈ, ਸਿੱਕਰੀ ਹੈਗੀ ਹੈ, ਉਹ ਚਲੀ ਜਾਊਗੀ, ਠੀਕ ਹੈ। ਤੇ ਨੈਕਸਟ ਹੈਗਾ ਕਿ ਅੱਜ ਕੱਲ੍ਹ ਪਸੀਨਾ ਬਹੁਤ ਜ਼ਿਆਦਾ ਆਉਂਦਾ, ਪਸੀਨੇ ਦੀ ਬਹੁਤ ਬਦਬੂ ਆਉਂਦੀ ਹੈ, ਤਾਂ ਨਹਾਉਣ ਵੇਲੇ ਇੱਕ ਬਾਲਟੀ ਪਾਣੀ ਦੇ ਵਿੱਚ ਤੁਸੀਂ ਫਟਕੜੀ ਦਾ ਟੁਕੜਾ ਸੁੱਟ ਦਿਓ, ਉਹਦੇ ਨਾਲ ਨਾਲੇ ਤਾਂ ਤੁਹਾਡੀ ਜਿਹੜੀ ਪਸੀਨੇ ਦੀ ਬਦਬੂ ਆ ਉਹ ਹਟ ਜਾਊਗੀ। ਦੂਜੀ ਅੱਜ ਕੱਲ੍ਹ ਮੌਸਮ ਇਹੋ ਜਿਹਾ ਖਾਰਿਸ਼ ਵਗੈਰਾ ਹੋਣ ਲੱਗ ਜਾਂਦੀ ਹੈ ਨਾ, ਫਿਰ ਉਹਦੇ ਨਾਲ ਕੋਈ ਇਨਫੈਕਸ਼ਨ ਆ ਸਕਿਨ ਦੀ, ਉਹ ਸਾਰੀ ਉਹਦੇ ਨਾਲ ਠੀਕ ਹੋ ਜਾਂਦੀ ਹੈ। ਜੇ ਤੁਸੀਂ ਪੂਰੇ ਉਸ ਪਾਣੀ ਨਾਲ ਨਹੀਂ ਨਹਾਉਣਾ ਚਾਹੁੰਦੇ ਤਾਂ ਲਾਸਟ ਵਾਲਾ ਕੱਪ ਆ ਜਿਹੜਾ ਉਹਦੇ ਵਿੱਚ ਥੋੜੀ ਜਿਹੀ ਫਟਕੜੀ ਪਾ ਲਓ ਤੇ ਉਹ ਆਪਣੇ ਉੱਪਰ ਪਾ ਲਓ, ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਆਪਣੀ ਪਸੀਨੇ ਦੀ ਬਦਬੂ ਲਈ। ਨੈਕਸਟ ਹੈਗੀ ਹੈ ਕਿ ਕਈਆਂ ਦੇ ਜਰਾਬਾਂ ਦੇ ਵਿੱਚੋਂ ਬਹੁਤ ਸਮੈਲ ਆਉਂਦੀ ਹੈ। ਜਰਾਬਾਂ ਅਗਲਾ ਲਾਉਂਦਾ, ਸੌਕਸ ਜਿਹੜੀਆਂ ਪਾਉਂਦੇ ਹੋ ਤੁਸੀਂ ਸ਼ੂਜ਼ ਤੋਂ ਪਹਿਲਾਂ, ਤੇ ਉਹ ਸੌਕਸ ਦੇ ਵਿੱਚੋਂ ਇੰਨੀ ਜ਼ਿਆਦਾ ਗੰਦੀ ਬੈਡ ਸਮੈਲ ਆਉਂਦੀ ਹੈ ਕਿ ਜਿਹੜੇ ਨੇੜੇ ਤੇੜੇ ਬੈਠੇ ਹੁੰਦੇ ਉਹਨਾਂ ਨੂੰ ਵੀ ਐਂ ਲੱਗਦਾ ਵੀ ਪ੍ਰੋਬਲਮ ਦੇ ਵਿੱਚ ਹੀ ਫਸ ਜਾਂਦੇ ਨੇ ਉਹ ਵੀ। ਤੇ ਇਸ ਕਰਕੇ ਤੁਸੀਂ ਇਹਦੇ ਤੋਂ ਬਚਣ ਵਾਸਤੇ ਜਦੋਂ ਤੁਸੀਂ ਨਹਾ ਕੇ ਆਉਣੇ ਹੋ, ਉਸ ਤੋਂ ਬਾਅਦ ਤੁਸੀਂ ਸੌਕਸ ਪਾਉਣੀਆਂ ਨੇ, ਸ਼ੂਜ਼ ਪਾਉਣੇ ਨੇ, ਹਨਾ, ਜੈਂਟਸ ਨੇ ਤਾਂ ਪਾਉਣੀਆਂ ਹੀ ਹੁੰਦੀਆਂ ਨੇ, ਚਲੋ ਲੇਡੀਜ਼ ਆਪਾਂ ਸਲੀਪਰ ਸੈਂਡਲ ਵਗੈਰਾ ਪਾ ਲੈਂਦੇ ਆ। ਤੇ ਉਦੋਂ ਤੁਸੀਂ ਕੀ ਕਰਨਾ ਹੈ ਕਿ ਫਟਕੜੀ ਨੂੰ ਗਿੱਲੀ ਕਰਕੇ ਆਪਣੇ ਪੈਰਾਂ ਦੇ ਉੱਪਰ ਮਲ ਲੈਣਾ, ਠੀਕ ਹੈ ਜੀ। ਉਹਨੂੰ ਸੁੱਕਣ ਦੇ ਉਸ ਤੋਂ ਬਾਅਦ ਆਪਣੀਆਂ ਸੌਕਸ ਪਾ ਲਓ, ਸੌਕਸ ਦੇ ਵਿੱਚੋਂ ਤੁਹਾਡੇ ਸਮੈਲ ਬਿਲਕੁਲ ਨਹੀਂ ਆਊਗੀ, ਠੀਕ ਹੈ ਜੀ। ਦੂਜਾ ਹੈਗਾ ਕਿ ਮਸੂੜਿਆਂ ਦੇ ਵਿੱਚੋਂ ਕਈ ਵਾਰੀ ਖੂਨ ਨਿਕਲਣ ਲੱਗ ਜਾਂਦਾ ਹੈ, ਦੰਦਾਂ ਜੜ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਹਲਕਾ ਫੁਲਕਾ ਠੰਡਾ ਤੱਤਾ ਲੱਗਣ ਲੱਗ ਜਾਂਦਾ ਹੈ। ਉਹਦੇ ਵਾਸਤੇ ਤੁਸੀਂ ਨਮਕ ਲੈ ਲੈਣਾ, ਜਿੰਨਾ ਨਮਕ ਲਓਗੇ ਉਨੀ ਦਾਲ ਆ ਲੈ ਲਓ, ਫਟਕੜੀ ਦਾ ਪਾਊਡਰ ਲੈ ਲਓ। ਅੱਧਾ ਚਮਚ ਨਮਕ ਲੈ ਲਿਆ, ਅੱਧਾ ਚਮਚ ਫਟਕੜੀ ਦਾ ਪਾਊਡਰ ਲੈ ਲਿਆ, ਉਹਦੇ ਵਿੱਚ ਚੌਥਾ ਹਿੱਸਾ ਚਮਚ ਦਾ ਦਾਲਚੀਨੀ ਲੈ ਲਓ। ਉਹਨੂੰ ਚੰਗੀ ਤਰ੍ਹਾਂ ਆਪਣੀ ਉਂਗਲ ਦੇ ਨਾਲ ਦੰਦਾਂ ਦੇ ਉੱਪਰ ਲਾਓ ਤੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਦੰਦਾਂ ਦਾ ਜਿਹੜਾ ਖੂਨ ਨਿਕਲਦਾ ਹੈ, ਦੰਦਾਂ ਦੀ ਪ੍ਰੋਬਲਮ ਹੈਗੀ ਆ, ਉਹ ਸੋਲਵ ਹੋ ਜੂਗੀ। ਠੀਕ ਹੈ ਜੀ। ਇੰਨੇ ਸਾਰੇ ਕੰਮ ਆ ਜਿਹੜੇ ਉਹ ਫਟਕੜੀ ਕਰਦੀ ਹੈ ਤੇ ਬਹੁਤ ਬੈਨੀਫੀਸ਼ੀਅਲ ਹੈਗੀ ਹੈ। ਦੂਜਾ ਕਿ ਜਿਨ੍ਹਾਂ ਦੇ ਕਈ ਨਾ ਇਲਾਕੇ ਇਹੋ ਜਿਹੇ ਨੇ ਜਿੱਥੇ ਖਾਰਾ ਪਾਣੀ ਆਉਂਦਾ, ਖਾਰੇ ਪਾਣੀ ਨਾਲ ਬਹੁਤ, ਇੱਕ ਤਾਂ ਪੀਣ ਲਈ ਵੀ ਬਹੁਤ ਔਖਾ ਲੱਗਦਾ, ਦੂਜਾ ਨਾ ਵਾਲ ਬਹੁਤ ਝੜਦੇ ਆ ਖਾਰੇ ਪਾਣੀ ਨਾਲ। ਜਿਨ੍ਹਾਂ ਦੇ ਖਾਰਾ ਪਾਣੀ ਆਉਂਦਾ ਉਹ ਫਟਕੜੀ ਜ਼ਰੂਰ ਯੂਜ਼ ਕਰੋ। ਜਿਵੇਂ ਘੜਾ ਭਰ ਲਿਆ, ਉਹਦੇ ਵਿੱਚ ਫਟਕੜੀ ਦਾ ਟੁਕੜਾ ਸੁੱਟਤਾ ਤੇ ਉਹ ਉਹਦਾ ਖਾਰਾ ਪਾਣਾ ਜਿਹੜਾ ਉਹ ਖਤਮ ਹੋ ਜਾਂਦਾ। ਉਹਦੇ ਨਾਲ ਹੀ ਤੁਸੀਂ ਆਪਣੇ ਬਾਲਟੀ ਦੇ ਵਿੱਚ ਸੁੱਟ ਲਓ ਕਿ ਜਿੱਥੇ ਖਾਰਾ ਪਾਣੀ ਆ, ਉਹਦੇ ਨਾਲ ਵਾਲ ਧੋਵੋ, ਫਿਰ ਉਹਦੇ ਨਾਲ ਇਹ ਪ੍ਰੋਬਲਮ ਹੈ ਜਿਹੜੀ ਉਹ ਸੋਲਵ ਹੋ ਜਾਂਦੀ ਹੈ। ਸੋ ਬਹੁਤ ਸਾਰੇ ਫਾਇਦੇ ਨੇ ਜੀ। ਜਿਨ੍ਹਾਂ ਦੀਆਂ ਅੱਖਾਂ ਦੁਖਣੀਆਂ ਆ ਜਾਂਦੀਆਂ ਨੇ, ਉਹ ਕੀ ਕਰਦੇ ਨੇ, ਪਹਿਲਾਂ ਆਪਾਂ ਪੁਰਾਣੇ ਜ਼ਮਾਨੇ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਅੱਖਾਂ ਬਹੁਤ ਦੁਖਣੀਆਂ, ਹੁਣ ਤਾਂ ਵੈਸੇ ਘੱਟ ਆਉਂਦੀਆਂ ਨੇ, ਪਹਿਲਾਂ ਤਾਂ ਬਹੁਤ ਅੱਖਾਂ ਦੁਖਣੀਆਂ ਆਉਂਦੀਆਂ ਸੀਗੀਆਂ। ਸਵੇਰੇ ਉੱਠਣਾ ਜਦੋਂ ਛੋਟੇ ਹੁੰਦੇ ਸੀਗੇ ਤੇ ਅੱਖਾਂ ਹੀ ਜੁੜੀਆਂ ਪਈਆਂ ਹੁੰਦੀਆਂ, ਅੱਖਾਂ ਹੀ ਨਾ ਖੁੱਲ੍ਹਦੀਆਂ, ਤੇ ਫਿਰ ਉਹ ਮੂੰਗਰੇ ਜਿਹੇ ਹੁੰਦੇ ਸੀ ਛੋਟੇ ਛੋਟੇ, ਫਿਰ ਉਹ ਪਾਉਂਦੇ ਹੁੰਦੇ ਸੀ। ਤੇ ਜਾਂ ਨਾ ਹੁਣ ਯਾਦ ਹੈ ਕਿ ਜਦੋਂ ਛੋਟੇ ਹੁੰਦੇ ਸੀਗੇ, ਫਟਕੜੀ ਘੋਲ ਲੈਣੀ ਪਾਣੀ ਦੇ ਵਿੱਚ ਤੇ ਕਾਟਨ ਲੈ ਲੈਣੀ, ਕਾਟਨ ਡੁਬੋ ਡੁਬੋ ਕੇ ਐਂ ਅੱਖਾਂ ਧੋਈ ਜਾਣੀਆਂ, ਅੱਖਾਂ ਧੋਈ ਜਾਣੀਆਂ, ਤੇ ਇਹਦੇ ਨਾਲ ਅੱਖਾਂ ਠੀਕ ਹੋ ਜਾਂਦੀਆਂ ਸੀ। ਸੋ ਜੇ ਅੱਖਾਂ ਦੁਖਣੀਆਂ ਆ ਜਾਣ, ਅੱਖਾਂ ਦੇ ਵਿੱਚ ਖਾਰਿਸ਼ ਹੋਵੇ, ਅੱਖਾਂ ਦੇ ਵਿੱਚ ਇਨਫੈਕਸ਼ਨ ਹੋਵੇ, ਤਾਂ ਤੁਸੀਂ ਇਹਦੇ ਨਾਲ ਅੱਖਾਂ ਆਪਦੀਆਂ ਸਾਫ਼ ਕਰੋ ਤੇ ਬਿਲਕੁਲ ਜਿਹੜੀ ਅੱਖਾਂ ਦੀ ਪ੍ਰੋਬਲਮ ਹੈਗੀ ਆ ਉਹ ਠੀਕ ਹੋ ਜਾਂਦੀ ਹੈ। ਸੋ ਲਓ ਜੀ, ਇੰਨੀਆਂ ਸਾਰੀਆਂ। ਇੱਕ ਜਿਨ੍ਹਾਂ ਦੇ ਮਤਲਬ ਕਿ ਫੇਸ ਹੈ ਉਹ ਥੋੜ੍ਹਾ ਕਾਲਾ ਹੈਗਾ, ਦਾਗ ਧੱਬੇ ਨੇ, ਤੇ ਉਹ ਨਾ ਤੁਸੀਂ ਇਹ ਵੀ ਕਰ ਸਕਦੇ ਹੋ ਕਿ ਪਾਣੀ ਦੇ ਵਿੱਚ ਉਹ ਪਾਊਡਰ ਪਾ ਲਓ ਜਾਂ ਫਟਕੜੀ ਸਿੱਟ ਲਓ ਤੇ ਕਾਟਨ ਦੇ ਨਾਲ ਇਸ ਤਰ੍ਹਾਂ ਕਰਕੇ ਆਪਣੇ ਸਾਰੇ ਫੇਸ ਤੇ ਲਾਈ ਚੱਲੋ। ਹੁਣ ਕਿੰਨਾ ਨੇ ਇਹ ਯੂਜ਼ ਨਹੀਂ ਕਰਨੀ ਉਹ ਵੀ ਸੁਣ ਲਓ। ਜਿਨ੍ਹਾਂ ਦੇ ਫੇਸ ਤੇ ਜਲਣ ਹੁੰਦੀ ਹੈ ਉਹਨਾਂ ਨੇ ਫਟਕੜੀ ਬਿਲਕੁਲ ਨਹੀਂ ਯੂਜ਼ ਕਰਨੀ, ਠੀਕ ਹੈ ਜੀ, ਉਹ ਛੱਡ ਦਿਓ, ਸਕਿਪ ਕਰ ਦਿਓ, ਉਹਨਾਂ ਲਈ ਫਟਕੜੀ ਨਹੀਂ ਹੈਗੀ। ਬਾਕੀ ਜਿਨ੍ਹਾਂ ਨੂੰ ਕੋਈ ਵੀ ਫਟਕੜੀ ਤੋਂ ਪ੍ਰੋਬਲਮ ਨਹੀਂ ਹੈਗੀ, ਉਹ ਫਟਕੜੀ ਇਹਨਾਂ ਢੰਗਾਂ ਨਾਲ ਜੋ ਮੈਂ ਤੁਹਾਨੂੰ ਦੱਸਿਆ ਇਹਨਾਂ ਨਾਲ ਯੂਜ਼ ਕਰ ਸਕਦੇ ਹੋ ਤੇ ਬਹੁਤ ਸਾਰੇ ਫਾਇਦੇ ਆ ਜਿਹੜੇ ਉਹ ਫਟਕੜੀ ਦੇ ਲੈ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ ਜੀ, ਵਰਦਾਨ ਹੀ ਹੈ ਲਾ ਲਓ, ਹਰ ਚੀਜ਼ ਲਈ ਇਹ ਵਰਦਾਨ ਹੈ। ਸੋ ਜ਼ਖਮ ਹੁੰਦੇ ਨੇ ਆਪਣੇ, ਜ਼ਖਮ ਹੋ ਜਾਂਦੇ ਨੇ ਤੇ ਜ਼ਖਮ ਦੇ ਉੱਪਰ ਤੁਸੀਂ ਉਹ ਪਾਣੀ ਆ ਫਟਕੜੀ ਵਾਲਾ ਜਿਹੜਾ ਉਹ ਕਾਟਨ ਦੇ ਨਾਲ ਲਾ ਲਓ, ਜ਼ਖਮ ਠੀਕ ਹੋ ਜਾਂਦਾ। ਪਰ ਆਪਾਂ ਫਟਕੜੀ ਨੂੰ ਅਸੀਂ ਭੁਲਾਈ ਬੈਠੇ ਹਾਂ, ਬਿਲਕੁਲ ਹੀ ਭੁੱਲੇ ਚੁੱਕੇ ਬੈਠੇ ਹਾਂ ਅਸੀਂ। ਜੇ ਤੁਸੀਂ ਜਿਵੇਂ ਫੋੜੇ ਫਿੰਸੀਆਂ ਹੈਗੇ ਨੇ ਉਹਨਾਂ ਵਾਸਤੇ ਨਾ ਤੁਸੀਂ ਇਹ ਵੀ ਕਰ ਸਕਦੇ ਹੋ ਕਿ ਤਵੇ ਦੇ ਉੱਪਰ ਪਾ ਕੇ ਇਹਨੂੰ ਖਿੱਲ ਕਰ ਲਓ, ਫਿਰ ਉਹਦਾ ਪਾਊਡਰ ਬਣਾ ਲਓ, ਨਾਰੀਅਲ ਦੇ ਤੇਲ 'ਚ ਪਾ ਲਓ ਇਹਨੂੰ, ਨਾਰੀਅਲ ਦੇ ਤੇਲ 'ਚ ਪਾ ਕੇ ਤੁਸੀਂ ਉਹਨਾਂ ਦੇ ਉੱਪਰ ਲਾ ਸਕਦੇ ਹੋ।
ਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਠੀਕ ਹੁੰਦਾ ਜੀ, ਬਹੁਤ ਜ਼ਿਆਦਾ। ਸੋ ਬਹੁਤ ਸਾਰੀਆਂ ਗੱਲਾਂ ਦੱਸਦੀ ਹਾਂ ਮੈਂ ਤੁਹਾਨੂੰ ਫਟਕੜੀ ਨਾਲ ਰਿਲੇਟਡ ਕਿ ਫਟਕੜੀ ਹੈ ਜਿਹੜੀ ਉਹ ਕਿ ਸਾਡੇ ਲਈ ਕਿੰਨੀ ਫਾਇਦੇਮੰਦ ਹੈ, ਜਿਹਨੂੰ ਅਸੀਂ ਅੱਖੋਂ ਪਰੋਖੇ ਕਰੀ ਬੈਠੇ ਹਾਂ। ਇੱਕ ਛੋਟਾ ਜਿਹਾ ਪੱਥਰ ਹੀ ਤਾਂ ਹੈਗਾ, ਹਨਾ। ਤੇ ਲਓ ਜੀ, ਤੁਸੀਂ ਇਹਨਾਂ ਢੰਗਾਂ ਨਾਲ ਇਹਨੂੰ ਯੂਜ਼ ਕਰਨਾ ਹੈ। ਜਰਾਬਾਂ ਦੀ ਜਿਹੜੀ ਸਮੈਲ ਕਮਰੇ 'ਚ ਭਰ ਜਾਂਦੀ ਹੈ, ਉਹਦੇ ਤੋਂ ਮੁਕਤੀ ਮਿਲ ਜੂਗੀ, ਡੈਂਡਰਫ ਤੋਂ ਮੁਕਤੀ ਮਿਲ ਜੂਗੀ, ਕਿੱਲ ਮੁਹਾਸਿਆਂ ਠੀਕ ਹੋ ਜਾਣਗੇ, ਚਿਹਰੇ ਦੇ ਵਾਲ ਠੀਕ ਹੋ ਜਾਣਗੇ, ਚਿਹਰੇ ਦਾ ਰੰਗ ਸਾਫ਼ ਹੋ ਜਾਊਗਾ। ਸੋ ਤੁਸੀਂ ਜ਼ਰੂਰ ਯੂਜ਼ ਕਰਨੀ ਆ, ਅੱਖਾਂ ਲਈ ਵੀ, ਦੰਦਾਂ ਲਈ ਵੀ, ਹੈ ਨਾ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ, ਫਟਕੜੀ ਦੇ ਸਾਨੂੰ ਕੀ ਫਾਇਦੇ ਹੈ ਤੇ ਕਿਹਨੇ ਯੂਜ਼ ਨਹੀਂ ਕਰਨੀ। ਬਸ ਸਿਰਫ ਉਹਨਾਂ ਨੇ ਯੂਜ਼ ਨਹੀਂ ਕਰਨੀ ਜਿਨ੍ਹਾਂ ਤੇ ਇਹ ਜਲਣ ਕਰਦੀ ਹੈ, ਠੀਕ ਹੈ ਜੀ। ਸਕਿਨ, ਮੈਨੂੰ ਆਇਆ ਸੀ ਕਿਸੇ ਭੈਣ ਦਾ ਫੋਨ, ਕਹਿੰਦੇ ਜੀ ਮੇਰੇ ਤਾਂ ਜਲਣ ਕਰਦੀ ਹੈ। ਜਿਨ੍ਹਾਂ ਨੂੰ ਜਲਣ ਕਰਦੀ ਹੈ ਉਹਨਾਂ ਨੇ ਯੂਜ਼ ਨਹੀਂ ਕਰਨੀ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਹੋਰ ਵਲੌਗ ਲੈ ਕੇ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਮੈਨੂੰ ਲੱਗਦਾ ਕਿਸੇ ਭੈਣ ਨੇ ਕਿਹਾ ਸੀਗਾ ਮੈਨੂੰ ਮੇਰਾ ਨਾਮ ਲੈ ਦਿਓ, ਕਿਸੇ ਨੇ ਕਿਹਾ ਸੀ ਮੇਰੇ। ਹਾਂਜੀ, ਮੈਂ ਨਾ ਵੈਸੇ ਤਾਂ ਵਲੌਗ ਖਤਮ ਕਰਤਾ ਸੀ ਆਪਾਂ, ਪਰ ਕੁਛ ਕੁ ਭੈਣਾਂ ਦੇ ਨਾ ਜਿਹੜੇ ਜ਼ਰੂਰੀ ਵਾਲੇ ਕਮੈਂਟ ਸੀ ਉਹ ਮੈਂ ਪੜ੍ਹਨੇ ਸੀ। ਇੱਕ ਤਾਂ ਹੈਗੇ ਸੁਰਿੰਦਰ ਕੌਰ ਭੈਣ, ਸੁਰਿੰਦਰ ਕੌਰ ਦੀ ਆਈਡੀ ਤੋਂ ਹੈ, ਸੰਦੀਪ ਭੈਣ ਨੇ ਗੁਰਦਾਸਪੁਰ ਤੋਂ, ਕਹਿੰਦੇ ਗੁੱਤ ਨਾਲੋਂ ਤੁਹਾਡੇ ਜੂੜਾ ਸੋਹਣਾ ਲੱਗਦਾ। ਚਲੋ thank you ਜੀ, thank you so much. ਵੈਸੇ ਵੀ ਜਿਹੜੀ ਚੀਜ਼ ਆਪਾਂ ਕਦੇ ਕਦੇ ਕਰਦੇ ਹਾਂ ਉਹ ਸੋਹਣੀ ਲੱਗਦੀ ਹੁੰਦੀ ਹੈ। ਤੇ ਤੁਸੀਂ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੰਦੇ, ਅਮਨਜੋਤ ਸੰਧੂ ਦੀ ਆਈਡੀ ਤੋਂ ਹੈ। ਦੱਸੋ ਜੀ ਕੀ ਹੈ ਤੁਹਾਡਾ ਕਮੈਂਟ, ਜਵਾਬ ਆਪਾਂ ਜ਼ਰੂਰ ਦੇਵਾਂਗੇ। Thank you comment ਕਰਨ ਵਾਸਤੇ। ਯੂਜ਼ ਸਟੀਲ ਨਮਕਦਾਨੀ, ਪਰਮਜੀਤ ਕੌਰ ਜੀ ਕਹਿੰਦੇ ਨੇ ਕਿ ਨਮਕਦਾਨੀ ਹੈ ਜਿਹੜੀ ਉਹ ਸਟੀਲ ਦੀ ਯੂਜ਼ ਕਰੋ। ਤੁਹਾਡੇ ਸੁਝਾਅ ਸਿਰ ਮੱਥੇ ਜੀ, ਲੈ ਕੇ ਆਵਾਂਗੇ ਸਟੀਲ ਦੀ ਵੀ। ਮੇਰੇ ਤੋਂ ਜਾ ਨਹੀਂ ਹੁੰਦਾ ਹੈਗਾ ਮਾਰਕੀਟ, ਇਸ ਕਰਕੇ ਮੈਨੂੰ ਲੱਗਦਾ ਮੈਨੂੰ ਆਨਲਾਈਨ ਹੀ ਮੰਗਾਉਣੀ ਪਊਗੀ। ਜ਼ਰੂਰ ਮੰਗਾਵਾਂਗੇ। ਉਹ ਤਾਂ ਮੈਨੂੰ ਹੁਣ ਸ਼ਰਮ ਵੀ ਆਉਣ ਲੱਗ ਗਈ ਤੁਹਾਡੇ ਸਾਹਮਣੇ ਵੀ ਕੱਢਦੀ ਨੂੰ ਕਿ ਉਹਦੀ ਇੱਕ ਡੰਡੀ ਜਿਹੀ ਟੁੱਟੀ ਪਈ ਹੈ। ਤੇ ਮੈਂ ਤਾਂ ਮੈਨੂੰ ਐ ਹੁੰਦਾ ਵੀ ਇਹ ਵਲੌਗ 'ਚ ਦਿਖੇ ਨਾ, ਪਰ ਤੁਹਾਡੀਆਂ ਨਜ਼ਰ ਬੜੀ ਤੇਜ਼ ਹੈ, ਤੁਸੀਂ ਫਿਰ ਵੀ ਦੇਖ ਜਾਂਦੇ ਹੋ। ਤੇ ਲਓ ਜੀ, ਅੱਗੇ ਹੈ, ਪਹਿਲੀ ਵਾਰ ਮੈਸੇਜ ਕਰ ਰਹੀ ਹਾਂ, ਕ੍ਰਿਸ਼ਨਾ ਕੌਰ ਦੀ ਆਈਡੀ ਤੋਂ ਹੈ। ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਮੈਂ ਪਹਿਲੀ ਵਾਰ ਮੈਸੇਜ ਕਰ ਰਹੀ ਹਾਂ ਜੀ, ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ ਜੀ। ਅਸੀਂ ਮਿਰਚ ਦੀ ਸਬਜ਼ੀ ਮਿਲਕ ਪਾ ਕੇ ਥੋੜੀ ਤਰੀ ਵਾਲੀ ਬਣਾਉਂਦੇ ਹਾਂ, thanks the yummy. Thank you ਜੀ। ਆ ਇੱਕ ਹੋਰ ਤੁਸੀਂ ਮੈਨੂੰ ਰੈਸਪੀ ਦੱਸਤੀ ਹੈ, ਇਹ ਵੀ ਆਪਾਂ ਜ਼ਰੂਰ ਬਣਾ ਕੇ ਦੇਖਾਂਗੇ। ਤੇ ਕਮੈਂਟ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨੈਕਸਟ ਲਓ ਜੀ, ਅੱਗੇ ਹੈਗਾ ਸੋਫੀ ਬੈਂਸ ਦੀ ਆਈਡੀ ਤੋਂ ਹੈ, good morning ma'am, all video is very good, Sherpur. Thank you ਜੀ, thank you so much, ਤੁਸੀਂ ਵੀਡੀਓ ਦੇਖੀ, ਕਮੈਂਟ ਕੀਤਾ। ਲਓ ਜੀ, ਦਲਜਿੰਦਰ ਕੌਰ ਭੈਣ ਨੇ, ਦਲਜਿੰਦਰ ਕੌਰ ਦੀ ਆਈਡੀ ਤੋਂ ਹੈਗੇ ਨੇ ਭੈਣ, ਤੁਸੀਂ ਹਾਈ ਇੰਨੇ ਸੋਹਣੇ, ਮੈਂ ਕਦੀ ਨਹੀਂ ਬਣਾਈ ਮਿਰਚ ਦੀ ਸਬਜ਼ੀ, ਹੁਣ ਬਣਾਵਾਂਗੀ, thanks sister, ਮੇਰਾ ਵੀ ਨਾਮ ਬੋਲ ਦੇਣਾ। Thank you ਜੀ, ਬੋਲਤਾ ਆਪਾਂ ਨਾਮ ਤੁਹਾਡਾ, thank you so much. ਤੁਸੀਂ ਵੀਡੀਓ ਦੇਖੀ, ਕਮੈਂਟ ਕੀਤਾ, ਸਬਜ਼ੀ ਜ਼ਰੂਰ ਬਣਾਇਓ। ਚਲੋ ਠੀਕ ਹੈ ਜੀ, ਹੁਣ ਵੀਡੀਓ the and ਕਰਦੇ ਹਾਂ ਆਪਾਂ ਤੇ ਫਿਰ ਵਧੀਆ ਜਿਹਾ ਵਲੌਗ ਲੈ ਕੇ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।